ਕੁਝ ਮਹੀਨੇ ਪਹਿਲਾਂ ਬਲਾਚੌਰ ਬਾਈਪਾਸ ਕੋਲ ਗੋਲੀਆਂ ਚੱਲੀਆਂ ਸੀ ਤੇ ਹੁਣ ਉਸ ਕੇਸ ਵਿੱਚ ਨਵੀਂ ਅਪਡੇਸ਼ਨ ਆਈ ਹੈ, ਇਹ ਪੂਰਾ ਮਾਮਲਾ ਕੀ ਹੈ?
ਸਰਬਜੀਤ, ਜਿਸ ਮਾਮਲੇ ਤੁਸੀਂ ਗੱਲ ਕਰਦੇ ਆ, ਬੀਤੀ ਤਿੰਨ ਅਪ੍ਰੈਲ ਨੂੰ ਸ਼ਾਮੀ ਅੱਠ ਵਜੇ ਪੂਰੇ ਜ਼ਿਲ੍ਹੇ ਵਿੱਚ ਰੌਲਾ ਪੈ ਜਾਂਦਾ ਕਿ ਗੜੀ ਕਾਨੂੰਗੋ ਵਿਖੇ ਬਾਈਪਾਸ ਤੇ, ਬਲਾਚੌਰ ਬਾਈਪਾਸ ਵਿਖੇ ਗੋਲੀਆਂ ਚੱਲੀਆਂ ਤੇ ਇੱਕ ਵਿਅਕਤੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਤਾਬੜਤੋੜ ਗੋਲੀਆਂ ਚੱਲੀਆਂ, ਖੂਨੀ ਖੇਡ ਖੇਡੀ ਗਈ ਸੀਗੀ। ਔਰ ਇਹ ਮਾਮਲਾ ਸੱਤ ਵਜੇ ਦਾ, ਅੱਠ ਵਜੇ ਰੌਲਾ ਪੈਂਦਾ, ਸੱਤ ਵਜੇ ਦਾ ਮਾਮਲਾ ਹੈ। ਹਸਪਤਾਲ ਬਿਲਕੁਲ ਸਾਹਮਣੇ ਜਿੱਥੇ ਗੋਲੀਆਂ ਚੱਲੀਆਂ ਸੀ। ਕੀਆ ਗੱਡੀ ਸੀ, ਦੋ ਵਿਅਕਤੀ ਸਵਾਰ ਸਨ, ਇੱਕ ਦਾ ਨਾਮ ਰਤਨਦੀਪ ਸੀਗਾ ਜਿਸ ਦੀ ਮੌਤ ਹੋ ਜਾਂਦੀ ਹੈ, ਉਸ ਦੇ ਨਾਲ ਉਸ ਦਾ ਭਾਣਜਾ ਸਵਾਰ ਸੀ ਜਿਸ ਦਾ ਨਾਮ ਗੁਰਪ੍ਰੀਤ। ਗੁਰਪ੍ਰੀਤ ਪੁਲਿਸ ਨੂੰ ਪੂਰਾ ਮਾਮਲਾ ਦੱਸਦਾ। ਉਹ ਦੱਸਦਾ ਹੈ ਕਿ ਉਸ ਦੇ ਮਾਮੇ ਦਾ ਕਿਸੇ ਨਾਲ ਪੈਸੇ ਦਾ ਕੋਈ ਲੈਣ ਦੇਣ ਸੀ, ਪੈਸੇ ਲੈਣ ਆਉਂਦਾ ਤੇ ਇੱਥੇ ਗੋਲੀਆਂ ਚੱਲ ਜਾਂਦੀਆਂ। ਉਹ ਕਹਿੰਦਾ ਕਿ ਬਹਿਲਾ ਕੇ ਭਰਮਾ ਕੇ ਇੱਥੇ ਸੱਦਿਆ ਗਿਆ ਤੇ ਗੋਲੀਆਂ ਚਲਾ ਦਿੱਤੀਆਂ ਗਈਆਂ। ਮੌਕੇ ਤੇ ਵੱਡੀ ਗਿਣਤੀ ਵਿੱਚ ਪੁਲਿਸ ਅਫਸਰ ਪਹੁੰਚਦੇ ਆ, ਐਸਪੀ ਸਾਹਿਬ ਉੱਥੇ, ਐਸਪੀ ਡਾਕਟਰ ਮੁਕੇਸ਼ ਉੱਥੇ ਹੁੰਦੇ ਆ, ਐਸਐਸਪੀ ਡਾਕਟਰ ਮਹਿਤਾਬ ਵਿਰਕ ਉੱਥੇ ਪਹੁੰਚਦੇ ਆ ਤੇ ਕਈ ਥਾਣਿਆਂ ਦੇ ਐਸਐਚਓ ਉੱਥੇ ਪਹੁੰਚ ਜਾਂਦੇ ਆ, ਕਿਉਂਕਿ ਮਾਮਲਾ ਬੜਾ ਗੰਭੀਰ ਸੀ। ਔਰ ਆਮ ਲੋਕਾਂ ਵਿੱਚ ਬਹੁਤ ਵੱਡੇ ਸਵਾਲ ਉੱਠ ਜਾਂਦੇ ਕਿ ਇਸ ਤਰੀਕੇ ਅਮਨ ਕਾਨੂੰਨ ਦੀ ਸਥਿਤੀ ਜੇਕਰ ਵਿਗੜਦੀ ਹੈ ਤਾਂ ਲੋਕਾਂ ਅੰਦਰ ਦਹਿਸ਼ਤ ਦਾ ਮਾਹੌਲ ਬਣਦਾ। ਪਰ ਉਹ ਤੋਂ ਇੱਕ ਅੱਧਾ ਦਿਨ ਬਾਅਦ ਹੀ ਇੱਕ ਨਵਾਂ ਮੋੜ ਸਾਹਮਣੇ ਆਉਂਦਾ, ਜਿੱਥੇ ਗੋਪੀ ਨਵਾਂ ਸ਼ਹਿਰੀਆ, ਜੋ ਕਿ ਗੈਂਗਸਟਰ ਹੈ, ਮੰਨਿਆ ਜਾ ਰਿਹਾ ਕਿ ਇਸ ਸਮੇਂ ਵਿਦੇਸ਼ ਤੋਂ ਆਪਣੇ ਗੈਂਗ ਨੂੰ ਆਪਰੇਟ ਕਰਦਾ, ਉਹ ਫੇਸਬੁੱਕ ਤੇ ਇਸ ਹੱਤਿਆਕਾਂਡ ਦੀ ਜ਼ਿੰਮੇਵਾਰੀ ਲੈਂਦਾ। ਪੁਲਿਸ ਫਿਰ ਉਸ ਅਕਾਊਂਟ ਨੂੰ ਵੈਰੀਫਾਈ ਕਰਦੇ ਤੇ ਉਸ ਤੋਂ ਬਾਅਦ ਇਸ ਮਾਮਲੇ ਵਿੱਚ ਗੋਪੀ ਨਵਾਂ ਸ਼ਹਿਰੀਏ ਨੂੰ ਨਾਮਜ਼ਦ ਕੀਤਾ ਜਾਂਦਾ। ਪਰ ਜਿਹੜੀ ਅਪਡੇਸ਼ਨ ਦੀ ਹੁਣ ਤੁਸੀਂ ਗੱਲ ਕਰ ਰਹੇ ਕਿ ਨਵੀਂ ਅਪਡੇਟ ਆਈ ਹੈ, ਤਾਂ ਦੱਸ ਦਈਏ ਕਿ ਕਾਊਂਟਰ ਇੰਟੈਲੀਜੈਂਸ ਵੱਲੋਂ ਸਿਮਰਜੀਤ ਬਬਲੂ ਨਾਮ ਦਾ ਇੱਕ ਵਿਅਕਤੀ ਗ੍ਰਿਫਤਾਰ ਕੀਤਾ ਗਿਆ। ਦੱਸਿਆ ਜਾ ਰਿਹਾ ਕਿ ਇਹ ਵੀ ਗੈਂਗਸਟਰ ਬਿਰਤੀ ਦਾ ਹੈ ਔਰ ਇਸ ਦੀਆਂ ਵੀ ਤਾਰਾਂ ਹੁਣ ਇਸ ਕੇਸ ਦੇ ਨਾਲ ਜਿਹੜੀਆਂ ਜੁੜੀਆਂ ਆ, ਉਹ ਸੂਤਰਾਂ ਮੁਤਾਬਕ ਇਹ ਗੱਲ ਸਾਹਮਣੇ ਆ ਰਹੀ ਹੈ। ਪਰ ਨਵਾਂਸ਼ਹਿਰ ਪੁਲਿਸ ਦਾ ਇਸ ਉੱਤੇ ਕਹਿਣਾ, ਜਦੋਂ ਪੱਤਰਕਾਰ ਨੇ ਗੱਲਬਾਤ ਕੀਤੀ, ਪੁਲਿਸ ਪ੍ਰਸ਼ਾਸਨ ਦਾ ਕਹਿਣਾ ਕਿ ਸਿਮਰਜੀਤ ਨੂੰ ਪ੍ਰੋਡਕਸ਼ਨ ਵਾਰੰਟ ਤੇ ਲਿਆਇਆ ਜਾਵੇਗਾ ਔਰ ਪੁੱਛਗਿੱਛ ਕੀਤੀ ਜਾਵੇਗੀ। ਤਾਂ ਉਮੀਦ ਜਤਾਈ ਜਾ ਰਹੀ ਹੈ ਕਿ ਜਿਹੜੇ ਹੋਰ ਵਿਅਕਤੀ ਨੇ ਇਸ ਸਾਜ਼ਿਸ਼ ਵਿੱਚ ਜੁੜੇ ਹੋਏ, ਉਹਨਾਂ ਦੀ ਗ੍ਰਿਫਤਾਰੀ ਹੋਵੇਗੀ। ਪੁਲਿਸ ਪਿਛਲੇ ਲੰਬੇ ਸਮੇਂ ਤੋਂ ਇਸ ਕੇਸ ਦੇ ਵਿੱਚ ਤਫਤੀਸ਼ ਕਰ ਰਹੀ ਹੈ ਔਰ ਹੁਣ ਇਹ ਵੀ ਮੰਨਿਆ ਜਾ ਰਿਹਾ ਕਿ ਸਿਮਰਜੀਤ ਬਬਲੂ ਅਤੇ ਗੋਪੀ ਨਵਾਂ ਸ਼ਹਿਰੀਆਂ ਨੇ ਸਾਂਝੇ ਤੌਰ ਤੇ ਜਿਹੜੀ ਸਾਜ਼ਿਸ਼ ਘੜੀ ਹੈ, ਇਸ ਹੱਤਿਆ ਕਾਂਡ ਨੂੰ ਜਿਹੜਾ ਸਾਂਝੇ ਤੌਰ ਤੇ ਉਹਨਾਂ ਨੇ ਕਨਸਪੀਰੈਂਸੀ ਨੂੰ ਕ੍ਰੀਏਟ ਕੀਤਾ ਤੇ ਘਟਨਾ ਨੂੰ ਅੰਜਾਮ ਦਿੱਤਾ। ਉਸ ਸਮੇਂ ਮੌਕੇ ਤੇ ਅਸੀਂ ਮੌਜੂਦ ਸੀਗੇ, ਤਕਰੀਬਨ ਨਵਾਂ ਸ਼ਹਿਰ ਦਾ ਸਾਰਾ ਮੀਡੀਆ ਹੀ ਉੱਥੇ ਹੋਵੇਗਾ, ਨਵਾਂ ਸ਼ਹਿਰ ਬਲਾਚੌਰ ਦਾ ਮੀਡੀਆ ਸਾਰਾ ਹੀ ਉੱਥੇ ਸੀਗਾ ਤਕਰੀਬਨ। ਔਰ ਉੱਥੇ ਬਹੁਤ ਸਾਰੇ ਲੋਕ ਜਿਹੜੇ ਮੌਜੂਦ ਸੀ, ਬੜੇ ਅਲੱਗ-ਅਲੱਗ ਤਰੀਕੇ ਦੇ ਐਂਗਲ ਪੇਸ਼ ਕਰ ਰਹੇ ਸੀਗੇ ਕਿ ਗੱਡੀ ਦੇ ਅੰਦਰੋਂ ਵੀ ਰੌਂਦ ਮਿਲੇ ਆ ਜੀ, ਹਰ ਇੱਕ ਬੰਦੇ ਦਾ ਆਪਣਾ ਤਰਕ ਸੀ। ਲੇਕਿਨ ਹੁਣ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਕਿ ਗੋਪੀ ਨਵਾਂ ਸ਼ਹਿਰ ਨੂੰ ਉਸੇ ਵੇਲੇ ਜ਼ਿੰਮੇਵਾਰੀ ਲੈ ਲਈ ਸੀਗੀ। ਹੁਣ ਇਹ ਕਿਹਾ ਜਾ ਰਿਹਾ ਕਿ ਸਿਮਰਜੀਤ ਬਬਲੂ ਅਤੇ ਗੋਪੀ ਨਵਾਂ ਸ਼ਹਿਰੀਆ ਨੇ ਸਾਂਝੇ ਤੌਰ ਤੇ ਰਲ ਕੇ ਇਸ ਘਟਨਾ ਨੂੰ ਅੰਜਾਮ ਦਿੱਤਾ ਔਰ ਉਮੀਦ ਜਤਾਈ ਜਾ ਰਹੀ ਹੈ ਕਿ ਜਦੋਂ ਸਿਮਰਜੀਤ ਬਬਲੂ ਦਾ ਪ੍ਰੋਟੈਕਸ਼ਨ ਵਾਰੰਟ ਲਿਆ ਜਾਵੇਗਾ ਤਾਂ ਹੋਰ ਪਰਤਾਂ ਖੁੱਲਣਗੀਆਂ।
ਸਰ, ਬਬਲੂ ਸ਼ੂਟਰ ਨੂੰ ਫੜਿਆ ਕਿਵੇਂ ਗਿਆ?
ਦੇਖੋ, ਜਿਹੜਾ ਇਹ ਸਿਮਰਜੀਤ ਬਬਲੂ ਸ਼ੂਟਰ ਹੈ, ਇਹ ਬੜਾ ਪ੍ਰੋਫੈਸ਼ਨਲ ਕ੍ਰਿਮੀਨਲ ਹੈ। ਦੱਸਿਆ ਜਾ ਰਿਹਾ ਕਿ ਪੰਜ ਸਾਲ ਪਹਿਲਾਂ ਵੀ ਇਸਨੇ ਇੱਕ ਏਐਸਆਈ ਦੇ ਵੀਹ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਸੀਗੀ। ਮਤਲਬ ਨਿਡਰ, ਬੇਖੌਫ, ਔਰ ਦਹਿਸ਼ਤ ਫੈਲਾਉਣ ਵਾਲਾ ਇੱਕ ਕ੍ਰਿਮੀਨਲ ਹੈ। ਔਰ ਪੁਲਿਸ ਨੇ ਟਰੈਪ ਲਗਾਇਆ ਸੀ, ਪੁਲਿਸ ਨੇ ਮਿਹਨਤ ਕੀਤੀ ਹੈ। ਉਹਨਾਂ ਨੂੰ ਪਤਾ ਸੀਗਾ ਕਿ ਇਹਨੇ ਰਤਨਦੀਪ ਦਾ ਕਤਲ ਕੀਤਾ ਤੇ ਇਹਨੂੰ ਫੜਨਾ ਇੰਨਾ ਸੁਖਾਲਾ ਨਹੀਂ ਸੀ। ਇਹਨੇ ਪਿਸਤੌਲ ਵੀ ਤਾਨੀ, ਭੱਜਣ ਦੀ ਕੋਸ਼ਿਸ਼ ਵੀ ਕੀਤੀ, ਪਰ ਪੁਲਿਸ ਨੇ ਇਸ ਦੇ ਪੈਰ ਵਿੱਚ ਗੋਲੀ ਮਾਰ ਕੇ ਇਸ ਨੂੰ ਜਿਹੜਾ ਗ੍ਰਿਫਤਾਰ ਕੀਤਾ ਔਰ ਉਹਦੇ ਕੋਲ ਜਿਹੜੇ ਹਥਿਆਰ ਆ ਉਹ ਵੀ ਬਰਾਮਦ ਹੋਏ ਆ। ਤਾਂ ਇਹ ਕੁੱਲ ਮਿਲਾ ਕੇ ਕਹਿ ਲਈਏ ਤਾਂ ਇੱਕ ਪ੍ਰੋਫੈਸ਼ਨਲ ਕ੍ਰਿਮੀਨਲ ਹੈ ਔਰ ਅਜਿਹੇ ਲੋਕਾਂ ਦੀ ਸਹੀ ਜਗ੍ਹਾ ਸਲਾਖਾਂ ਦੇ ਪਿੱਛੇ ਹੀ ਹੈ ਔਰ ਪੁਲਿਸ ਦੀ ਸ਼ਲਾਘਾ ਵੀ ਬਣਦੀ ਹੈ। ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਕਿਹਾ, ਤੁਹਾਡੇ ਪਿਛਲੇ ਪ੍ਰਸ਼ਨ ਦੇ ਜਵਾਬ 'ਚ ਉੱਤਰ ਦਿੱਤਾ ਕਿ ਉਮੀਦ ਜਤਾਈ ਜਾ ਰਹੀ ਹੈ ਕਿ ਜਦੋਂ ਇਹਨੂੰ Nawanshahr ਪ੍ਰੋਟੈਕਸ਼ਨ ਵਾਰੰਟ ਤੇ ਲਿਆਇਆ ਜਾਵੇਗਾ, ਹੋਰ ਆਰੋਪੀ ਜਿਹੜੇ ਇਸ ਕੇਸ ਵਿੱਚ ਸੀਗੇ ਉਹਨਾਂ ਦੇ ਨਾਮ ਸਾਹਮਣੇ ਆਉਣਗੇ। ਤੇ ਇਸ ਦੇ ਉੱਤੇ ਵੀ ਬਥੇਰੇ ਕੇਸ ਨੇ ਔਰ ਇਹਦਾ ਜਿਹੜਾ ਸੰਪਰਕ ਆ ਰਿੰਦੇ ਦੇ ਨਾਲ ਵੀ ਹੈਗਾ। ਦੱਸਿਆ ਜਾ ਰਿਹਾ ਕਿ ਜਿਹੜਾ ਇਸ ਸਮੇਂ ਪਾਕਿਸਤਾਨ ਤੋਂ ਗੈਂਗ ਆਪਰੇਟ ਕਰਦਾ। ਔਰ ਗੋਪੀ ਨਵਾਂਸ਼ਹਿਰੀਆ ਇਹ ਵੀ ਮੰਨਿਆ ਜਾ ਰਿਹਾ ਕਿ ਇਸ ਸਮੇਂ ਅਮਰੀਕਾ ਵਿੱਚ ਹੈ ਤੇ ਉੱਥੋਂ ਜਿਹੜਾ ਉਹ ਜਿਹੜੇ ਪ੍ਰੋਫੈਸ਼ਨਲ ਕ੍ਰਿਮੀਨਲਸ ਨੇ ਉਹਨਾਂ ਨਾਲ ਸੰਪਰਕ ਸਾਧਦਾ ਔਰ ਇਸ ਤਰੀਕੇ ਦਹਿਸ਼ਤ ਜਿਹੜੀ ਆ ਉਹ ਫੈਲਾਈ ਜਾਂਦੀ ਹੈ।